ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਨਹੀਂ ਪੁੱਛਦੇ, ਕੋਈ ਕੁਛ ਨਹੀਂ।
ਨਹੀਂ, ਬਹੁਤ ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ ਕਰਕੇ ਗਏ ਸੀ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ ਵੇਖ ਲਓ, ਸਾਰਾ ਇਵੇਂ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਡਾ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ।
ਹੂੰ
ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ। ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ, ਤੁਸੀਂ ਵੇਖੀ ਬਸ।
ਚਲੋ, ਅੱਜ ਭੇਜਾਂਗੇ ਤੁਹਾਡੇ।
ਤੁਸੀਂ ਆਓ, ਕੋਈ ਗੱਲ ਨਹੀਂ, ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ।
ਬਹੁਤ ਧੰਨਵਾਦ। ਠੀਕ ਠੀਕ, thank.
ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਨਹੀਂ ਪੁੱਛਦੇ, ਕੋਈ ਕੁਛ ਨਹੀਂ।
ਨਹੀਂ, ਬਹੁਤ ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ ਕਰਕੇ ਗਏ ਸੀ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ ਵੇਖ ਲਓ, ਸਾਰਾ ਇਵੇਂ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਡਾ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ।
ਹੂੰ
ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ। ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ, ਤੁਸੀਂ ਵੇਖੀ ਬਸ।
ਚਲੋ, ਅੱਜ ਭੇਜਾਂਗੇ ਤੁਹਾਡੇ।
ਤੁਸੀਂ ਆਓ, ਕੋਈ ਗੱਲ ਨਹੀਂ, ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ।
ਬਹੁਤ ਧੰਨਵਾਦ। ਠੀਕ ਠੀਕ, thank.
ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।